ਜ਼ਹਿਰ ਹੈ ਬਾਈ, ਜ਼ਹਿਰ। ਆਹ ਦੇਖ ਲਓ, ਬੱਚਿਆਂ ਨੂੰ ਆ ਤੁਸੀਂ ਪਛਾਣ ਲਓ, ਇਹ ਚੀਜ਼ ਬੱਚੇ ਆਮ ਹੀ ਖਾਂਦੇ ਨੇ ਤੇ ਬੱਚਿਆਂ ਤੋਂ ਲੈ ਲੈ ਕੇ ਸਿਆਣੇ ਵੀ ਖਾਂਦੇ ਰਹਿੰਦੇ ਨੇ। ਆਹ ਬਾਈ ਜੀ, ਚਾਰ ਪੈਸਿਆਂ ਦੀ ਖਾਤਰ ਨਾ ਲੋਕ ਤੁਹਾਡੇ ਬੱਚਿਆਂ ਦੇ ਨਾਲ ਕੀ ਕੁਝ ਖਿਲਵਾੜ ਕਰਦੇ ਨੇ, ਤੁਸੀਂ ਆਪੇ ਦੇਖ ਲਓ। ਹਜੇ ਖੜ੍ਹ ਜਾਓ, ਦੇਖਦੇ ਜਾਇਓ ਇਹਦਾ ਕੀ ਬਣੂਗਾ। ਦੇਖਿਓ ਬਹੁਤ ਬਾਈ, ਇਹਨੂੰ ਕਹਿੰਦੇ ਨੇ ਸਲੋ ਪੁਆਇਜ਼ਨ, ਮਿੱਠਾ ਜ਼ਹਿਰ ਹੈ, sweet poison, slow poison, sweet poison, ਮਿੱਠਾ ਜ਼ਹਿਰ, ਧੀਮਾ ਜ਼ਹਿਰ, ਜਿਹੜਾ ਹੌਲੀ ਹੌਲੀ ਅਸਰ ਕਰਦਾ। ਇਹ ਤੁਹਾਡੇ ਬੱਚੇ ਖਾ ਰਹੇ ਨੇ ਤੇ ਇਹ ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ, ਤੁਸੀਂ ਵੀਡੀਓ ਦੇ ਵਿੱਚ ਆਪ ਹੀ ਦੇਖ ਰਹੇ ਹੋ। ਤੇ ਅੰਦਰ ਜਾ ਕੇ ਬੱਚਿਆਂ ਦੀਆਂ ਬਿਲਕੁਲ ਨਾਜ਼ੁਕ ਜਿਹੜੀਆਂ ਉਹ ਹੁੰਦੀਆਂ ਨੇਗੀਆਂ ਆਂਤੜੀਆਂ, ਉਹਨਾਂ ਦਾ ਕੀ ਹਾਲ ਕਰਦਾ ਹੋਊਗਾ ਇਹ ਪੁਆਇਜ਼ਨ। ਆਹ ਦੇਖੋ ਕਿੰਨੇ ਕੈਮੀਕਲ ਨਿਕਲ ਰਹੇ ਨੇ। ਆਹ ਦੇਖੋ, ਹਜੇ ਦੇਖਦੇ ਜਾਓ, ਹਜੇ ਖੜ੍ਹ ਜਾਓ, ਦੇਖਿਓ ਤੁਸੀਂ ਕਿਸ ਤਰ੍ਹਾਂ ਦੇ ਜਿਹੜੇ ਕੈਮੀਕਲ ਬਣਨਗੇ ਇਹਦੇ ਵਿੱਚੋਂ। ਆਹ ਦੇਖੋ, ਦੇਖੋ, ਦੇਖੋ। ਬਹੁਤ ਬਾਈ ਜੀ, ਇਹੋ ਜਿਹੀਆਂ ਚੀਜ਼ਾਂ ਨੂੰ ਨਾ ਬੱਚਿਆਂ ਨੂੰ ਖਵਾਉਣ ਤੋਂ ਪਹਿਲਾਂ ਧਿਆਨ ਰੱਖਿਆ ਕਰੋ, ਬੱਚੇ ਤੁਹਾਡੇ ਕੀ ਖਾ ਰਹੇ ਨੇ, ਕੀ ਨਹੀਂ ਖਾ ਰਹੇ ਨੇ, ਖਾਸ ਕਰਕੇ ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਆਜੋ, ਇੱਕ ਵੀਡੀਓ ਹੈ ਬਾਈ ਜੀ, ਜਾਦੂਗਰ ਦਿਖਾਉਣੇ ਆ ਤੁਹਾਨੂੰ, ਜਾਦੂਗਰ, ਬਿਲਕੁਲ ਹੀ ਜਾਦੂਗਰ ਹੈ। ਬਾਹਲਾ ਇਹਦੇ ਬਾਰੇ ਮੈਂ ਕੁਝ ਬੋਲਣਾ ਨਹੀਂ ਚਾਹੂੰਗਾ, ਕਮੈਂਟ ਕਰਕੇ ਤੁਸੀਂ ਆਪੇ ਦੱਸ ਦਿਓ। ਬਾਈ ਜੀ, ਆਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਕੁੜੀ ਦੇਖ ਰਹੇ ਹੋ, ਇਹ ਮੈਨੂੰ ਤਾਂ ਨੀਰੂ ਬਾਜਵਾ ਲੱਗ ਰਹੀ ਹੈ, ਜਿਵੇਂ ਬਿਨਾਂ ਮੇਕਅਪ ਤੋਂ, ਪਰ ਮੇਕਅਪ ਕਰਨ ਤੋਂ ਬਾਅਦ ਕਿਸ ਤਰ੍ਹਾਂ ਜਿਹੜਾ ਇਹਦਾ ਚਿਹਰਾ ਉੱਭਰ ਕੇ ਆਊਗਾ ਨਾ, ਆਏ ਹਾਏ, ਐਸਾ ਜਾਦੂ ਤੁਸੀਂ ਅੱਜ ਤੱਕ ਦੇਖਿਆ ਨਹੀਂ ਹੋਣਾ। ਆਜੋ ਪੂਰੀ ਵੀਡੀਓ ਦੇਖ ਲਓ।
ਅੱਜ ਪਾਰਟੀ ਮੇਕਅਪ ਹੈ ਤੁਹਾਡਾ?
ਹਾਂਜੀ।
ਤੇ ਲੁੱਕ ਕਿੱਦਾਂ ਦੀ ਚਾਹੀਦੀ ਤੁਹਾਨੂੰ?
ਲੁੱਕ ਤੁਸੀਂ ਡਿਸਾਈਡ ਕਰ ਲਓ, ਬਸ ਮੈਨੂੰ ਮੇਰੇ ਦਿਓਰ ਦੇ ਵਿਆਹ ਤੇ ਸਭ ਤੋਂ ਸੋਹਣਾ ਬਣਾ ਕੇ ਦਿਖਾਓ।
ਓਕੇ।
ਹਾਂਜੀ।
ਠੀਕ ਹੈ। ਮੈਮ, ਲੁੱਕ ਕਿਵੇਂ ਲੱਗੀ ਤੁਹਾਨੂੰ?
I really like the look. ਮੈਨੂੰ ਆਈ ਵਿਸ਼ ਕਿ ਮੈਂ ਆਪਣੇ ਵਿਆਹ ਤੇ ਵੀ ਇੱਥੋਂ ਹੀ ਤਿਆਰ ਹੋਈ ਹੁੰਦੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।